ਇੱਕ ਗਣਕਾ ਹੋਈ ਹੈ ਜਿਹੜੀ ਵਿਸ਼ੇ ਵਿਕਾਰ ਭੋਗਦੀ ਸੀ, ਵਿਸ਼ਿਆਂ ਦੇ ਵਿੱਚ ਜੀਵ ਜ਼ਿੰਦਗੀ ਗਲਤਾਨ ਸੀ ਜਿਹਦੀ, ਜਿਹੜੀ ਵਿਕਾਰਾਂ ਦੇ ਵਿੱਚ ਡੁੱਬੀ ਹੋਈ ਸੀ। ਪਰ ਜਿਹੜੀ ਸੰਗਤ ਆ ਨਾ, ਸੰਗਤ ਤਾਰ ਦਿੰਦੀ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਅੰਮ੍ਰਿਤ ਵੇਲੇ ਵੀ ਗੁਰਮੁਖ ਪਿਆਰੇ ਜੋ ਕਥਾ ਕਰ ਰਹੇ ਸੀ, ਉਹਨਾਂ ਨੇ ਬਚਨ ਕੀਤਾ ਸੀ, ਕਹਿੰਦੇ ਸਾਧੂਆਂ ਨੇ, ਸੰਤਾਂ ਨੇ ਤੋਤਾ ਦੇ ਕੇ ਨਾ ਗਣਕਾਂ ਦਾ ਉਧਾਰ ਕੀਤਾ ਸੀ। ਗਣਕਾ ਉਧਰੀ ਹਰ ਕੈ ਤੋਤ, ਮਹਾਰਾਜ ਦੀ ਬਾਣੀ ਵਿੱਚ ਵੀ ਬਚਨ ਆਇਆ ਹੈ। ਕਹਿੰਦੇ ਸੰਤਾਂ ਨਾਲ ਸੰਗਤ ਹੋਈ, ਵਿਸ਼ੇ ਵਿਕਾਰਾਂ ਦੇ ਨਾਲੋਂ ਤੋੜਨ ਵਾਸਤੇ ਨਾ ਸੰਤਾਂ ਨੇ ਜੁਗਤੀ ਵਰਤੀ, ਇੱਕ ਤੋਤਾ ਦੇ ਦਿੱਤਾ। ਇੱਕ ਤੋਤਾ ਦੇ ਦਿੱਤਾ ਤੇ ਤੋਤੇ ਨੂੰ ਕੀ ਸਿਖਾਉਣਾ ਸੀ, ਉਹ ਬੋਲਦਾ ਸੀ। ਜਦੋਂ ਕੋਈ ਉਹਦੇ ਕੋਲੇ ਰਾਮ ਰਾਮ ਬੋਲਦਾ ਨਾ ਤੇ ਤੋਤਾ ਬੋਲਦਾ ਸੀ ਰਾਮ ਰਾਮ। ਤੇ ਗਣਕਾ ਜਦੋਂ ਹਰ ਰੋਜ਼ ਉਹਨੂੰ ਬੁਲਾਉਂਦੀ ਤੇ ਉਹ ਬਸ ਹੋਰ ਕੁਝ ਨਹੀਂ ਬੋਲਦਾ ਸੀ। ਜਦੋਂ ਉਹਨੂੰ ਬੋਲਿਆ ਜਾਂਦਾ ਉਹਦੇ ਕੋਲੇ ਰਾਮ ਰਾਮ ਬੋਲ, ਜਦੋਂ ਰਾਮ ਰਾਮ ਬੋਲਦਾ ਤੇ ਬੜਾ ਸੋਹਣਾ ਲੱਗਦਾ ਸੀ। ਹਰ ਵੇਲੇ ਉਹਦੇ ਕੋਲ ਲੱਗੀ ਰਹਿਣਾ ਤੇ ਜਦੋਂ ਰਸਨਾ ਤੋਂ ਉਹਨੂੰ ਨਾਲੇ ਸੁਣਨਾ ਤੇ ਨਾਲੇ ਆਪ ਬੋਲਣਾ ਰਾਮ ਰਾਮ। ਐਸਾ ਤੋਤਾ ਦਿੱਤਾ, ਐਸਾ ਨਾਮ ਦੇ ਨਾਲ ਜੋੜ ਦਿੱਤਾ ਗਣਕਾ ਨੂੰ। ਮਹਾਂਪੁਰਖ ਇੱਕ ਧਾਰਨਾ ਪੜ੍ਹਦੇ ਹੁੰਦੇ ਐ, ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ, ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ।
ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਐ। ਹੱਥੀ ਦੇ ਤੋਤਾ ਸੰਤਾਂ ਨੇ ਗਣਕਾ ਪਾਪਣ ਤਾਰੀਐ। ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਐ। ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਐ।
ਪਾਪਣ ਤਾਰੀਏ ਗਣਕ ਪਾਪਣ ਤਾਰੀਏ, ਪਾਪਣ ਤਾਰੀਏ ਗਣਕ ਪਾਪਣ ਤਾਰੀਏ।
ਪਾਪਣ ਤਾਰੀਏ ਗਣਕਾ ਪਾਪਣ ਤਾਰੀਏ। ਪਾਪਣ ਤਾਰੀਏ ਗਣਕਾ ਪਾਪਣ ਤਾਰੀਏ। ਪਾਪਣ ਤਾਰੀਏ ਗਣਕਾ ਪਾਪਣ ਤਾਰੀਏ।
ਪਾਪਣ ਤਾਰੀਏ, ਗਣਕਾ ਪਾਪਣ ਤਾਰੀਏ।
ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ। ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ।
ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ। ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ। ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ। ਹੱਥੀ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀਏ।
ਮਹਾਰਾਜ ਦੀ ਬਾਣੀ ਵਿੱਚ ਬਚਨ ਆਇਆ, ਸਤਿਗੁਰੂ ਜੀ ਕਹਿੰਦੇ, ਗਣਕਾ ਉਦਰੀ ਹਰ ਕਹਿ ਤੋਤ, ਕਹਿੰਦੇ ਹਰੀ ਹਰੀ ਰਾਮ।